ਆਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਹੁੰਦੇ ਜੋਗੀ, ਬੜੀ ਪਹੁੰਚੀ ਹੋਈ ਚੀਜ਼। ਤੁਹਾਨੂੰ ਦੱਸ ਦਈਏ, ਸਾਡਾ ਸੁਰਮਚੂ ਬੜਾ ਮਹਿੰਗਾ। ਇੱਕ ਵਾਰੀ ਅੱਖ 'ਚ ਪਵਾਉਂਗੇ, ਨਿਗਾਹ ਤੇਜ਼ ਹੋ ਜਾਣੀ। ਦੇਸੀ ਨੁਕਤਾ ਕਿਸੇ ਨੇ ਨਹੀਂ ਦੱਸਣਾ ਸਾਡੇ ਤੋਂ ਸਿਵਾ।
ਫਿਰ ਜੀ ਤੁਸੀਂ ਬਿੱਲੇ ਮਾਰੋ ਵੀ ਮਤਲਬ ਤੁਹਾਨੂੰ ਕਿਹਾ ਜਾਂਦਾ ਵੀ ਮਤਲਬ ਬਾਈ ਇਹ ਮਤਲਬ ਬਿੱਲੇ ਮਾਰ ਇਹ ਕੰਮ ਕਰਦੇ ਆ। ਕਦੇ ਤੁਸੀਂ ਮਤਲਬ ਬਿੱਲੇ ਕਿਵੇਂ, ਜਦੋਂ ਤੁਸੀਂ ਬਿੱਲੇ ਫੜਨ ਜਾਂਦੇ ਹੋ, ਕਿਵੇਂ ਮਤਲਬ ਕਿਵੇਂ ਥੋੜਾ ਰਿਐਕਟ ਕੀ ਹੁੰਦਾ ਜੀ, ਉਹ ਦੱਸੋ ਮਾੜਾ ਜਿਹਾ।
ਬਸ ਸਾਨੂੰ ਕੱਲੀ ਪੂਛ ਜੀ ਹਿੱਲਣੀ ਦਿਸਦੀ।
ਹਾਂ।
ਅਸੀਂ ਘੇਰਾ ਪਾ ਲੈਣਾ ਬਿੱਲੇ ਨੂੰ।
ਹੂੰ।
ਘੇਰਾ ਪਾ ਕੇ ਸਾਡੇ ਮਗਰ ਕੁੱਤੇ ਵੀ ਪੈ ਜਾਂਦੇ, ਕਿਉਂਕਿ ਸਾਡੇ ਆਪ ਦੇ ਵੀ ਕੁੱਤੇ ਹੁੰਦੇ ਨਾਲ।
ਹੂੰ। ਹੂੰ।
ਉਹਨਾਂ ਨੂੰ ਕੁੱਤੇ ਭੌਂਕਦੇ, ਅਸੀਂ ਬਿੱਲੇ ਨੂੰ ਫੜ ਕੇ ਝੋਲੀ 'ਚ ਪਾ ਲੈਣਾ।
ਹੂੰ। ਕਦੇ ਤੁਹਾਡੇ ਨਾਲ ਇਹ ਹੋਇਆ ਜੀ ਵੀ ਤੁਸੀਂ ਆਹ ਵਰਦੀ 'ਚ ਗਏ ਹੋ ਤੇ ਤੁਹਾਡੇ ਤੋਂ ਉੱਥੇ ਮਤਲਬ ਆਪਦੀ ਪੁਰਾਣੀ ਕਰੈਕਟਰ 'ਚ ਵੜੇ ਹੋ ਤੇ ਉਹੀ ਚੀਜ਼ ਨਿਕਲ ਗਈ ਹੋਵੇ ਵੀ ਹਾਂ ਯਾਰ ਵੀ ਮਤਲਬ ਮਾਰਨਾ ਤੁਸੀਂ ਦਬਕਾ ਹੋਵੇ ਕਿਸੇ ਨੂੰ ਤੇ ਮਤਲਬ ਉਹੀ ਚੀਜ਼ ਕਹਿੰਦਾ ਹੋਵੇ, ਫੜ ਲਓ ਫੜ ਲਓ ਫੜ ਲਓ, ਅੱਜ ਕੇ ਨਹੀਂ ਜਾਣਾ ਚਾਹੀਦਾ। ਹੋਇਆ
ਉਹ ਕਦੇ ਕਤਾਈ ਹੋ ਜਾਂਦਾ।
ਹੋਇਆ ਕਦੇ?
ਉਹ ਤਾਂ ਸਾਡੀ ਰਗ ਰਗ ਨੂੰ।
ਕਦੇ ਹੋਇਆ ਹੋਇਆ ਤਾਂ ਦੱਸੋ ਕਿਵੇਂ ਹੋਇਆ ਜੀ ਫਿਰ।
ਉਹ ਹੋਇਆ ਕਦੇ ਕਤਾਈ। ਅਸੀਂ ਕਿਸੇ ਦੇ ਘਰੇ ਚਲੇ ਗਏ, ਸਾਨੂੰ ਬਾਹਰ 'ਚ ਬੈਠਾ ਕੁੱਤਾ ਭੌਂਕਿਆ, ਪਤਾ ਨਹੀਂ ਪਛਾਣ ਆ ਗਈ।
ਦੱਸੋ ਕਿਵੇਂ ਹੋਇਆ? ਹੂੰ। ਹੂੰ। ਹੂੰ।
ਇਦੂੰ ਬਾਅਦ ਕੁੱਤੇ ਤੋਂ ਬਾਅਦ ਬਿੱਲੀ ਉਤਰੀ।
ਹੂੰ।
ਮੇਰੇ ਕੋਲੇ ਡੰਡਾ ਹੁੰਦਾ ਪੁਲਿਸ ਵਾਲਾ ਜੋ, ਉਹਨਾਂ ਤੇ ਤਾਂ ਵਰਾਇਆ ਨਹੀਂ ਗਿਆ।
ਹੂੰ। ਹੂੰ।
ਆਹ ਬਿੱਲੀ ਦੇ ਮਾਰਿਆ ਘਗਾ ਕੇ, ਬਿੱਲੀ ਮਰ ਗਈ, ਸਾਡੇ ਨਿਸ਼ਾਨੇ ਪੱਕੇ।
ਹੂੰ।
ਬਸ ਫਿਰ ਉੱਥੇ ਕੀ ਸੀ,
ਫੜਨ ਤੁਸੀਂ ਫੜਨ ਕਿਸੇ ਅਮਲੀ ਪੋਸਤੀ ਨੂੰ ਗਏ ਸੀ, ਠੋਕਤੀ ਬਿੱਲੀ।
ਉਹ ਅਸੀਂ ਅਮਲੀ ਦੇ ਘਰੇ ਠੋਕਤੀ ਬਿੱਲੀ।
ਲਓ ਜੀ, ਵੀਡੀਓ ਨਾਲ ਪੂਰੇ ਜਣਾ ਜੁੜੇ ਰਹੋ ਬਾਈ ਜੀ। ਫੜਨ ਗਏ ਸੀ ਇਹ ਕਿਸੇ ਅਮਲੀ ਨੂੰ, ਬਿੱਲੀ ਠੋਕਤੀ, ਕਿਉਂਕਿ ਜਿਹੜੀ ਚੀਜ਼ ਬਾਈਆਂ 'ਚ ਵੜੀ ਹੁੰਦੀ ਹੈ, ਉਹ ਨਿਕਲਦੀ ਨਹੀਂ। ਤੇ ਬਾਈਆਂ ਨੇ ਮਤਲਬ ਆਪਦੇ ਆਪ ਨੂੰ ਬਹੁਤ ਅੱਗੇ ਨਾਲੋਂ ਤਰੱਕੀ ਕੀਤੀ ਇਹਨਾਂ ਨੇ। ਜਿਹੜੇ ਵੀਰ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਗਾਲ ਕੱਢਦੇ ਆ, ਵੀਡੀਓ ਨੂੰ ਪੂਰੀ ਨਾ ਦੇਖਿਓ। ਇਹ ਬਾਈਆਂ ਦੇ ਵਿੱਚ ਬਹੁਤ ਸੁਧਾਰ ਆਇਆ ਤੇ ਬਾਈ ਮਤਲਬ ਪਹਿਲਾਂ ਆਮ ਜੋਗੀ ਭਰਾਵਾਂ ਜਾਂ ਵੀਰਾਂ ਵਾਂਗੂ ਜਾਂ ਬਿੱਲੇ ਵਾਲਾ ਵੀਰਾਂ ਵਾਂਗੂ ਨਹੀਂ, ਇਹਨਾਂ ਨੇ ਆਪਣੇ ਆਪ ਨੂੰ ਪੜ੍ਹ ਲਿਖ ਕੇ ਆਪਣੇ ਆਪ ਨੂੰ ਕਿੱਥੋਂ ਤੱਕ ਲੈ ਗਏ ਆ। ਇਹ ਵੀਡੀਓ ਨੂੰ ਅਸੀਂ ਸਾਰਾ ਸੱਚ ਦੱਸਾਂਗੇ ਜੀ। ਤੇ ਇੱਕ ਗੱਲ ਹੋਰ ਹੈ, ਇਹ ਬਾਈ ਨੇ ਇਹ ਤੋਂ ਪਹਿਲਾਂ ਭਾਨੇ ਭਗੌੜੇ ਦੀਆਂ ਫਿਲਮਾਂ 'ਚ ਕੰਮ ਕੀਤਾ ਹੋਇਆ। ਉਹੀ ਮਾੜਾ ਜਿਹਾ ਬਾਈ ਬੋਲ ਦੋ, ਭਾਨਾ ਭਗੌੜਾ ਕਿਵੇਂ ਬੋਲਦਾ ਜੀ, ਕਿਉਂਕਿ ਪਤਾ ਲੱਗ ਜੇ ਵੀ ਬਾਈ 'ਚ ਕਲਾ ਹੈ। ਕਿਉਂਕਿ ਨਾ ਪਹਿਲਾਂ ਇਹ ਬਾਈ ਬਿੱਲੇਮਾਰ ਤੋਂ ਬਾਅਦ ਬਿੱਲੇਮਾਰ ਦਾ ਬਾਈ ਨੇ ਕੰਮ ਘੱਟ ਹੀ ਕੀਤਾ, ਮਤਲਬ ਫਿਲਮਾਂ 'ਚ ਕੰਮ ਵੱਧ ਕੀਤਾ। ਉਹ ਸਾਨੂੰ ਜ਼ਰੂਰ ਦੱਸੋ ਬਾਈ।
ਯਾ ਤੂੰ ਤਾਂ ਵਿਆਹ ਲਈ ਅੱਗੇ ਵਧੀ ਨੇ, ਵਿਆਹ ਲਈ ਅੱਗੇ ਵਧੀ ਨੇ, ਵਿਆਹ ਲਈ ਸਵਾਲ ਖਿਆਲ ਕਰ ਲੈ ਤੂੰ।
ਲਓ ਜੀ।
ਯਾ ਸਾਡੇ ਚਾਚੇ ਭਾਨੇ ਬਾਰੇ ਬੋਲੋ, ਜਿੰਦਾਬਾਦ ਯਾ ਜਿੰਦਾਬਾਦ।
ਹਾਂ, ਜਿੰਦਾਬਾਦ ਜੀ, ਜਿੰਦਾਬਾਦ। ਲਓ ਵੀ ਦੋਸਤੋ, ਤੁਸੀਂ ਭਾਨੇ ਭਗੌੜੇ ਨੂੰ ਸਾਰੇ ਜਾਣਦੇ ਹੋ ਤੇ ਇਹ ਬਾਈ ਨੇ ਫਿਲਮਾਂ 'ਚ ਕੰਮ ਕੀਤਾ ਸੀ ਭਾਨੇ ਭਗੌੜੇ ਨਾਲ, ਤੇ ਅੱਜ ਬਾਈ ਇਹ ਪੰਜਾਬ ਪੁਲਿਸ 'ਚ ਹੋ ਗਿਆ। ਤੇ ਬਾਈ ਦੀ ਜਿਹੜੀ ਮਤਲਬ ਇੱਕ ਆਦਤ ਹੈ ਉਹ ਜਾ ਨਹੀਂ ਰਹੀ ਕਿਸੇ ਵੀ ਤਰੀਕੇ ਨਾਲ। ਅਸੀਂ ਮਤਲਬ ਇਹਨਾਂ ਕੋਲੇ ਅੱਜ ਆਏ ਆ, ਇਹਨਾਂ ਗੱਲਬਾਤ ਕਰਦੇ ਆ ਤੇ ਸਾਡੇ ਇਹ ਮਤਲਬ ਡਿਪਾਰਟਮੈਂਟ ਦੇ ਵਿੱਚ ਹੀ ਹੈ। ਤਾਂ ਇਹਨਾਂ ਦੀ ਜਿਹੜੀ ਆਵਾਜ਼ ਹੈ ਮਤਲਬ ਬਾਈ ਭਾਨੇ ਭਗੌੜੇ ਵਾਂਗੂ ਹੀ ਹੈ, ਤੇ ਮਤਲਬ ਕੋਈ ਵੀ ਗੱਲਬਾਤ ਕਰਦੇ ਆ ਤਾਂ ਬਾਈ ਦੇ ਆਵਾਜ਼ ਦੇ ਵਿੱਚੋਂ ਭਾਨੇ ਭਗੌੜੇ ਦੀ ਆਵਾਜ਼ ਆਉਂਦੀ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਯਾ ਸਤਿ ਸ੍ਰੀ ਅਕਾਲ ਭਰਾਵਾ।
ਅੱਛਾ ਜੀ, ਕਿਹੜੇ ਅਹੁਦੇ ਤੇ ਹੋ ਬਾਈ?
ਯਾ ਬਸ ਪੁੱਛ ਨਾ ਭਰਾਵਾ, ਜਿਆਦਾ ਤੇ ਲੱਗੇ ਆ ਨਾ, ਯਾ ਸਿਪਾਹੀ ਵਾਲੀ ਵਰਦੀ ਪਾਈ ਫਿਰਦੇ ਆ, ਬਸ ਹੋਰ ਤਾਂ ਕੋਈ ਸਟਾਰ ਲੱਗਿਆ ਦੀਂਹਦਾ ਵੀਰੇ?
ਸਟਾਰ ਲੱਗਣ ਵਾਲੇ ਕੋਈ ਤੁਸੀਂ ਕੰਮ ਕਰੋਗੇ ਫੇਰ ਹੀ ਹੈ, ਕਿਉਂਕਿ ਤੁਹਾਡੀ ਜਿਹੜੀ ਆਵਾਜ਼ ਹੈ ਉਹ ਸਿਰਫ ਲੱਗਦੇ ਨਹੀਂ ਗੁੱਸੇ ਵਾਲੀ। ਜੇ ਕਿਸੇ ਨੂੰ ਤੁਸੀਂ ਮਤਲਬ ਦਬਕਾ ਮਾਰਨ ਜਾਂਦੇ ਹੋ, ਤੁਸੀਂ ਇਹ ਦੱਸੋ ਵੀ ਜੇ ਕੋਈ ਆਪਾਂ ਪੋਸਟ ਵਾਲਾ ਬੰਦਾ ਫੜਨ ਚੱਲੇ ਆ, ਇਹ ਤੁਹਾਡੇ ਨਾਲ ਹੁੰਦੇ ਬਾਈ ਜੀ?
ਯਾਰ ਡਿਆਲੀ ਵਰਦਾ ਵੀਰੇ।
ਬਾਈ ਨਾਲ ਹੁੰਦੇ ਜੀ?
ਹਾਂਜੀ, ਹਾਂਜੀ।
ਮਤਲਬ ਬਾਈ ਇਹ ਜੋ ਉੱਥੇ ਇਹਨਾਂ ਦਾ ਕੋਈ ਰੋਹਬ ਪੈਂਦਾ?
ਇਹ ਭਰਾਵਾ ਕਹਿੰਦਾ ਰਿਆ ਪੈਂਦਾ, ਰਿਆ ਰਿਆ ਕਰੀ ਜਾਂਦੇ। ਯਾ ਹੈ।
ਬਾਹਲਾ ਰੋਹਬ ਪੈਂਦਾ ਜੀ।
ਲਓ ਜੀ, ਇਹ ਕਹਿੰਦੇ ਵੀ ਇੱਕ ਨਹੀਂ ਮਾਰਦੇ, ਦੋ ਹਸਤੀਆਂ ਮਿਲ ਗਈਆਂ, ਇੱਕ ਨੂੰ ਹੱਕ ਪੈਂਦੀ ਹੈ। ਬਾਈ ਕਿੰਨੇ ਸਾਲ ਹੋ ਗਏ ਤੁਹਾਨੂੰ ਜੌਬ ਕਰਦੇ ਨੂੰ?
ਮੈਨੂੰ
28 ਸਾਲ?
ਠਿਆ ਕਰੀ ਜਾਂਦੇ ਆ।
28 ਸਾਲ, 28 ਸਾਲ। ਇੱਕ ਮਿੰਟ ਬਾਈ, ਤੁਸੀਂ ਨਾ ਬੋਲੋ, ਇੱਕ ਬਾਈ ਨਾ।
28 ਸਾਲ ਕਹਿੰਦੇ।
ਅੱਛਾ ਜੀ।
28 ਸਾਲ ਨਹੀਂ।
ਹਾਂਜੀ।
28 ਸਾਲ ਦੀ ਉਮਰ।
28 ਸਾਲ ਦੀ ਉਮਰ ਬਾਈ ਦੀ। ਚੋਰ ਚੋਰੀ ਕਰਦੇ ਫੜੇ ਗਏ?
14 ਸਾਲ ਹੋ ਗਏ ਸਰਵਿਸ ਕਰਦੇ ਨੂੰ।
ਅੱਛਾ, ਉਹ ਬਾਈ ਸੌਰੀ, ਸੌਰੀ, ਮੈਥੋਂ ਵੀ ਮਤਲਬ ਹੱਕ ਪੈਣ ਲੱਗ ਗਈ ਜੀ। ਇਹ ਕਹਿੰਦੇ ਆ, ਜਾਂ ਉਹ ਜਿਹੋ ਜਿਹੇ ਬੰਦੇ ਨਾਲ ਬਹਿੰਦੇ ਆ, ਉਹੋ ਜਿਹੀ ਸੰਗਤ। ਬਾਈ ਤੁਸੀਂ ਗੱਲ ਹੀ ਨਾ ਕਰੋ।
ਜੀ।
ਹਾਂਜੀ ਬਾਈ, ਤੁਸੀਂ ਜਦੋਂ ਕਿਸੇ ਨੂੰ ਫੜਨ ਜਾਂਦੇ ਹੋ ਤਾਂ ਕਿਵੇਂ ਦਬਕਾ ਮਾਰਦੇ ਹੋ ਬਾਈ?
ਯਾ ਚਾਚਾ, ਵੇ ਘਰੇ ਆ?
ਹਾਂ।
ਯਾ ਕਈ ਵਾਰੀ ਨਹੀਂ ਮਿਲਦਾ ਘਰੇ ਤਾਂ ਫਿਰ ਸਾਨੂੰ ਨਾ ਕੰਧ ਟੱਪ ਕੇ ਜਾਣਾ ਪੈਂਦਾ।
ਅੱਛਾ।
ਆਹੋ। ਜੇ ਨਹੀਂ ਮਿਲਦਾ ਫਿਰ ਉੱਥੇ ਫਿਰ ਅਸੀਂ ਪੁੱਛ ਲੈਂਦੇ ਵੀ ਚਾਚੀ, ਚਾਹ ਬਣਾ ਦੇ, ਅਸੀਂ ਚਾਹ ਪੀ ਕੇ ਵਗ ਜਾਂਗੇ। ਆਹੋ, ਚਾਚੇ ਨੂੰ ਫੇਰ ਮਿਲ ਲਾਂਗੇ। ਆਹੋ।
ਕਦੇ ਉੱਥੇ ਖਾਣ ਪੀਣ ਦੀ ਕੋਈ ਡਿਮਾਂਡ ਕੀਤੀ ਹੋਵੇ ਚਾਹ ਦੇ ਨਾਲ?
ਯਾ ਬਸ, ਚਾਹ ਪੀ ਲਈਦੀ ਆ ਕਈ ਵਾਰੀ। ਚਾਹ ਵੀ ਪੀ ਲਈ ਮਿਲ ਜਾਂਦੀ ਆ। ਚਾਹ ਗਰੀਬਾਂ ਦੇ ਹੋਰ ਕਹੇ ਦੀ ਹੁੰਦੀ ਆ। ਆਹੋ।
ਜੇ ਅਮੀਰ ਘਰ ਦੇ ਕਦੇ ਛਾਪਾ ਮਾਰਦੇ ਹੋ ਬਈ, ਅਮੀਰ ਬੰਦੇ ਦਾ ਕਿਸੇ ਨੇ ਮਤਲਬ ਕੋਈ ਕਤਲ ਕਰਤਾ ਜਾਂ ਕਿਸੇ ਦੀ ਕੁੜੀ ਛੇੜਤੀ ਜਾਂ ਕੋਈ ਮਤਲਬ ਕੋਈ ਇਹੋ ਜਿਹੀ ਜ਼ਮੀਨ ਦਾ ਰੌਲਾ ਪੈ ਗਿਆ, ਉੱਥੇ ਜਾ ਕੇ ਕੀ ਮਤਲਬ ਬਈ ਆਪਾਂ ਤੁਸੀਂ ਕਿਵੇਂ ਦਬਕਾ ਮਾਰੋਗੇ? ਕੋਈ ਪਿਆਰ ਜਿਹੇ ਨਾਲ ਮਾਰੋਗੇ, ਡਰ ਕੇ ਜੇ ਮਾਰੋਗੇ, ਕਿਵੇਂ ਮਾਰੋਗੇ?
ਵੀ ਉੱਥੇ ਤਾਂ ਦੇਖੋ ਜੀ, ਵੱਡਾ ਕਰਨਾ ਸਾਡੀ ਬਾਹਲੀ ਸਿਫਤ ਕਰਦਾ, ਬਾਹਲੀ ਸਿਫਤ ਕਰਦਾ। ਕਈ ਵਾਰੀ ਤਾਂ ਕਹਿੰਦੇ ਆ, ਸਾਡੇ ਸਿਪਾਹੀ ਜੀ ਆ ਗਏ, ਵੀ ਅਸੀਂ ਫਿਰ ਉਹ ਕਈ ਵਾਰੀ ਛੱਡ ਦਿੰਦੇ ਆ ਕੇਸ ਨੂੰ। ਅਸੀਂ ਕਹਿਣਾ, "ਚਾਚਾ ਕੋਈ ਗੱਲ ਨਹੀਂ, ਤੂੰ ਸਾਡਾ ਚਾਚਾ ਨਾ, ਵੀ ਅਸੀਂ ਤੇਰਾ ਕਰਕੇ ਹੀ ਲੱਗੇ ਸੀ, ਵੀ ਹੁਣ ਨਹੀਂ ਤੇਰੇ ਤੇ ਕੇਸ ਪਾਉਂਦੇ," ਵੀ ਅਸੀਂ ਰਫਾ ਦਫਾ ਕਰ ਦਈਦੀ ਆਹੋ।
ਅੱਛਾ, ਮਤਲਬ ਬਈ ਤੁਸੀਂ ਐਡੇ ਵੱਡੇ ਫੈਨ ਹੋ ਥੋੜੀ ਜਮਾਂ, ਮੈਂ ਕਹਿੰਦਾ ਵੀ ਤੁਹਾਡੀ ਆਵਾਜ਼ ਨੂੰ ਪਾਸੇ ਰੱਖ ਦਈਏ ਤੇ ਭਾਨੇ ਭਗੌੜੇ ਦੀ ਆਵਾਜ਼ ਨੂੰ ਆਪਾਂ ਅੱਗੇ ਰੱਖੀਏ ਤਾਂ ਦੱਸ ਨਹੀਂ ਸਕਦਾ ਭਾਨੇ ਭਗੌੜੇ ਦੀ ਆਵਾਜ਼ ਕਿਹੜੀ ਹੈ, ਤੁਹਾਡੀ ਆਵਾਜ਼ ਕਿਹੜੀ ਹੈ। ਬਈ ਇੰਨੇ ਤੁਸੀਂ ਉਹਦੇ ਮਤਲਬ ਬਾਈ ਦੇ ਫੈਨ ਕਿਉਂ ਹੋ? ਕਿਵੇਂ ਤੁਹਾਡੀ ਆਵਾਜ਼ ਕਿਵੇਂ ਮਿਲੀ ਜੀ?
ਮੈਨੂੰ ਤਾਂ ਨਾ ਪੁੱਛ ਨਾ ਭਰਾਵਾ, ਵਿਆਹ ਲਈ, ਮੈਂ ਤਾਂ ਵਿਆਹ ਲਈ, ਮੈਂ ਵਿਆਹ ਲਈ ਤਕੜਾ ਫੈਨ ਆ ਉਹਦਾ, ਮੈਂ ਵਿਆਹ ਲਈ ਤਾਂ।
ਕਿੰਨੀਆਂ ਫਿਲਮਾਂ ਦੇਖ ਲਈਆਂ ਤੂੰ ਪਹਿਲਾਂ ਬਾਈ ਦੀ?
ਇਹ ਅੱਧੇ ਪਹਿਲਾਂ ਘੱਟੋ ਘੱਟ ਮੈਂ ਲਿਆ ਲਾ ਸ਼ਾਬ ਤੂੰ ਲਾ ਲਾ ਸ਼ਾਬ ਇੱਕ ਦਿਓ ਘੱਟ। ਜਦੋਂ ਦਾ ਬਣਾਉਣ ਲੱਗਿਆ ਨਾ ਵਿਆਹ ਦਾ, ਤਾਂ ਦੇਖੀ ਜਾਂਦਾ, ਬਸ ਦੇਖੀ ਜਾਂਦਾ। ਮੇਰਾ ਤਾਂ ਨਾ ਖਿਆਲ ਬਸ ਉਹਦੇ ਵਿੱਚ ਹੀ ਰਹਿੰਦਾ ਕਿ ਕਦੋਂ ਭਿਆਡਾ ਆਵੇ ਤੇ ਕਦੋਂ ਮੈਂ ਦੇਖਾਂ ਵੀ ਆਹੋ।
ਹੂੰ ਹੂੰ ਹੂੰ। ਕਿੰਨੀਆਂ ਫਿਲਮਾਂ ਪਾਉਂਦਾ ਬਾਈ ਮਹੀਨੇ ਚ ਚੈਨਲ ਤੇ ਉਹ?
ਇਹ ਚੈਨਲ ਦਾ ਜੀ ਭਾਨਾ ਚੈਨਲ ਵੀ ਚੱਲਦਾ ਇਹ ਆਹੋ।
ਚੈਨਲ ਦਾ ਨਾਂ ਕੀ ਹੈ ਜੀ? ਆ ਭਾਨਾ ਭਗੌੜਾ ਚੈਨਲ ਆਪਣਾ ਹੈਗਾ ਜੀ। ਹਾਂ, ਇੱਕ ਚਾਚਾ ਹੈ ਉਹ ਵੀ ਉਹਦਾ।
ਇਹ ਚਾਚਾ ਚੈਨਲ ਹੋ ਗਿਆ, ਭਾਨਾ ਹੋ ਗਿਆ, ਇਹ ਪਤਾ ਨਹੀਂ ਕਿੰਨੇ ਕਿੰਨੇ ਚੱਲਦੇ ਆ ਯਾਰ।
ਹੂੰ।
ਬਿਆਲੀ ਬਿਆਲੀ ਲੋਕ ਦਿੰਦੇ ਆ ਤੇ ਮੈਂ ਕਿਹਾ ਪੁੱਛ ਨਾ ਭਰਾ, ਛਬਾ ਦਾ ਜਦ ਆਇਆ ਆਇਆ ਆਇਆ, ਬਿਆਲੀ ਛਬਾ ਦਾ।
ਹਾਂ ਹਾਂ, ਅੱਛਾ। ਕਦੇ ਬਾਈ ਨੂੰ ਮਿਲੇ? ਬਾਈ ਨੇ ਫਿਲਮਾਂ ਕੀਤੀਆਂ ਨਾ। ਬਾਈ ਨੂੰ ਕਦੋਂ ਮਿਲੇ, ਕਿੰਨਾ ਟਾਈਮ ਪਹਿਲਾਂ ਮਿਲੇ ਬਾਈ ਨੂੰ?
ਵਿਆਹੀ ਨੂੰ ਮਿਲਣ ਦਾ ਬਾਹਲਾ ਹੀ ਜੀ ਕਰਦਾ, ਬਾਹਲਾ ਹੀ ਕਦੇ ਬਾਹਲਾ ਹੀ ਟਾਈਮ ਹੋ ਗਿਆ।
ਹੂੰ, ਹੁਣ ਨਹੀਂ ਮਿਲੇ, ਕਾਫੀ ਟਾਈਮ ਹੋ ਗਿਆ ਮਿਲੇ ਨੂੰ।
ਇਹ ਬਸ ਇੱਕ ਵਾਰੀ ਮਿਲਿਆ ਆ ਵੀ ਬਿਆਂਟੀ 'ਚ ਬੈਠਾ ਸੀ।
ਹੂੰ।
ਯਾ ਵਿਆਹ ਤਲਾਬ ਹੋਈ ਸਾਡੀ, ਵਿਆਹਲੀ ਵਿਆਹ ਤਲਾਬ ਹੋਈ ਯਾਹੋ।
ਹਾਂ, ਅੱਛਾ ਜੀ। ਹੂੰ ਹੂੰ
ਬਸ ਫਿਰ ਉੱਥੇ ਮੈਂ ਪਿਆਰੀ ਹੱਥ ਲਾਏ ਤੇ ਵਿਆਹ ਆ ਕੇ ਆਖਿਆ, ਯਾਹੋ ਓਏ ਚਾਚੇ ਨੂੰ ਮੇਰੇ।
ਹੂੰ। ਕਹਿੰਦੇ ਯਾਰ ਇੱਕ ਗੱਲ ਹੋਰ ਸੁਣਦੀ ਹੈ, ਕਹਿੰਦੇ ਵੀ ਭਾਨੇ ਭਗੌੜੇ ਕੋਲੇ ਮਤਲਬ ਐ ਐਡਾ ਪਿਸਤੌਲ ਹੈ ਤੇ ਦੂਜੀ ਪੱਕੀ ਬੰਦੂਕ ਹੈ ਉਹਦੇ ਕੋਲੇ, ਦੇਖੀ ਹੈ ਕਦੇ?
ਇਹ ਪੁੱਛ ਲੈ ਭਰਾ ਵੀ, ਇਹ ਇੱਕ ਵਾਰ ਦੀ ਗੱਲ ਹੈ ਕਿ ਇਹ ਬੰਦੇ ਆ ਕੇ ਨਾ ਵੈਸੇ ਉਹਦੇ ਇੱਥੇ ਆ ਜੋ ਹੱਥ ਪਿਆਰੇ, ਇਹ ਕੱਢ ਕੇ ਡੱਬ ਚ ਇੱਥੇ ਲਾ ਲਿਆ।
ਹੂੰ ਹੂੰ ਹੂੰ।
ਆਹੋ, ਇਹ ਵੇਖੀ ਪੈਰ ਦੀ, ਅਸੀਂ ਆਰਟਿਸਟ ਹੁੰਨੇ ਆ।
ਕੀ ਕਹਿੰਦਾ? ਹੂੰ।
ਆਹੋ।
ਬਾਈ ਯਾਰ ਮਤਲਬ ਜ਼ਿਆਦਾਤਰ ਕਲਾਕਾਰਾਂ ਨੂੰ ਲੋਕ ਕੰਜਰ ਸਮਝਦੇ ਆ। ਜੇ ਤੁਹਾਡੇ ਉਸਤਾਦ ਨੂੰ ਕੋਈ ਕਹਿੰਦਾ ਵੀ ਯਾਰ ਇਹਦਾ ਕੰਜਰ ਕਿੱਥੇ ਕਰਦੇ ਆ, ਕੋਈ ਫਿਲਮ ਵਾਲਾ ਕੰਮ ਨਹੀਂ, ਇਹ ਨਹੀਂ ਉਹ ਨਹੀਂ, ਤੇ ਬਾਈ ਤੁਸੀਂ ਇਹ ਚੀਜ਼ ਦੇ ਨਾਲ ਹੈ ਕਿ ਮਤਲਬ ਵਿਰੋਧ ਕਰੋਗੇ ਚੀਜ਼ ਦਾ?
ਦੇਖੋ ਜੀ, ਜਿਹੜਾ ਕਲਾਕਾਰ ਹੈ ਨਾ, ਕਲਾ, ਇੱਕ ਜਿਹੜੀ ਕਲਾ ਹੁੰਦੀ ਹੈ ਕਲਾ, ਉਸ ਕਲਾ ਨੂੰ ਤਾਂ ਨਾ ਵੈਸੇ ਆਰਟਿਸਟ ਹੀ ਸਮਝ ਸਕਦੇ ਆ, ਜਾਂ ਉਹ ਸਮਝ ਸਕਦੇ ਆ ਜਿਹੜੇ ਫੈਨ ਹੁੰਦੇ ਆ, ਜਿਨ੍ਹਾਂ ਦੇ ਘਰ ਮੇਰੇ ਚਾਚੇ ਨੂੰ ਦੇਖ ਕੇ ਬਾਹਲਾ ਹੀ ਹੱਸਦੇ ਆ, ਬਾਹਲੀ ਐਂਟਰਟੇਨਮੈਂਟ ਕਰ, ਬਾਹਲਾ ਹੀ ਸਵਾਦ ਦੇ ਆਹੋ, ਬਾਹਲਾ ਹੀ ਸਵਾਦ ਧਿਆਨ ਬੜਾ।
ਹੂੰ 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 ਹੂੰ। ਕਹਿੰਦੇ ਯਾਰ ਭਾਨਾ ਭਗੌੜਾ ਪੈਸਾ ਬਹੁਤ ਕਮਾ ਰਿਹਾ, ਕਹਿੰਦੇ ਚੈਨਲਾਂ ਚੁਨਲਾਂ ਤੋਂ ਵਧੀਆ, ਕਹਿੰਦੇ ਨਾ ਹੈ ਬੰਦੇ ਦਾ, ਬੜੀਆਂ ਫਿਲਮਾਂ ਕਰ ਰਿਹਾ। ਹੁਣ ਫਿਲਮ ਕਰਕੇ ਆਇਆ ਕਹਿੰਦੇ ਅੰਮ੍ਰਿਤਮਾਨ ਨਾਲ, ਉਹ ਬਹੁਤ ਵਧੀਆ ਕਰੈਕਟਰ ਹੈ। ਤੁਹਾਨੂੰ ਖੁਸ਼ੀ ਹੋਈ ਬਾਈ?
ਮੈਨੂੰ ਤਾਂ ਨਾ ਧਿਆਨ ਬੜਾ, ਕਦੇ ਇਧਰੋਂ ਰੱਖ ਇਧਰੋਂ ਚੱਕ, ਬਾਹਲੀ ਬਾਹਲੀ ਖੁਸ਼ੀ ਹੋਈ ਪਈ, ਬਾਹਲੀ ਖੁਸ਼ੀ ਹੋਈ ਪਈ ਆ ਮੈਨੂੰ।
ਹੂੰ। ਓ ਹੋ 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 ਹੋ। ਬਾਈ ਇੱਕ ਗੱਲ ਹੋਰ ਹੈ, ਕਹਿੰਦੇ ਵੀ ਬਾਈ ਬਾਰੇ ਇਹ ਗੱਲਾਂ ਜ਼ਿਆਦਾ ਅਕਸਰ ਚਰਚਾ ਹੁੰਦੀ ਹੈ ਵੀ ਬਾਈ ਇਕੱਲਾ ਜਿਹੜਾ ਤੁਸੀਂ ਆਹ ਇੱਕ ਤਰ੍ਹਾਂ ਦਾ ਕਰੈਕਟਰ ਨਹੀਂ, ਜਿਹੋ ਜਿਹਾ ਕਰੈਕਟਰ ਬਾਈ ਤੋਂ ਕਰਾਓਗੇ ਉਹੋ ਜਿਹਾ ਮਤਲਬ ਕਰੈਕਟਰ ਕਰਕੇ ਦਿੰਦਾ, ਮਤਲਬ ਵਧੀਆ ਆਰਟਿਸਟ ਆ ਉਹ, ਉਹਨੂੰ ਮੌਕਾ ਨਹੀਂ ਮਿਲਿਆ ਵੱਡੀਆਂ ਫਿਲਮਾਂ 'ਚ।
ਯਾ ਡਿਮਾਂਡ ਹੁਣ ਮੇਰੇ ਚਾਚੇ ਦੀ ਨਾ ਬਾਹਲੀ ਵਧੀ ਜਾਂਦੀ ਹੈ, ਬਾਹਲੀ ਵਧੀ ਜਾਂਦੀ ਹੈ।
ਹੂੰ
ਜਿੱਥੇ ਵੱਧ ਗਈ ਨਾ, ਜਿੱਥੇ ਡਿਮਾਂਡ ਬਾਹਲੀ ਵੱਧ ਗਈ, ਵੀ ਅੱਧੇ ਬਸ ਕਿਸੇ ਕਿਸੇ ਨਾਲ ਫੋਟੋ ਕਰਾਊ ਹੋ ਯਾਹੋ, ਫੇਰ ਚੈਨਲਾਂ ਤੇ ਵੀ ਛਾਜੂ ਸਾਰਾ
ਹੂੰ ਹੂੰ ਠੀਕ ਹੈ ਜੀ। ਚਲੋ ਬਾਈ, ਹੁਣ ਆਪਾਂ ਤੁਹਾਡੀ ਹਾਂ ਚਾਚੇ ਤੋਂ ਬਿਨਾਂ ਆਪਾਂ ਤੁਹਾਡੇ ਭਾਨੇ ਭਗੌੜੇ ਤੋਂ ਬਿਨਾਂ ਆਪਾਂ ਗੱਲ ਕਰਦੇ ਹਾਂ।
ਬਾਲੇ ਕੁਛ।
ਮਤਲਬ ਤੁਸੀਂ ਬਾਈ ਆ ਜਿਵੇਂ ਹੁਣ ਪੁਲਿਸ ਵਾਲਿਆਂ ਦਾ ਪਹਿਰਾਵਾ, ਸਾਡਾ ਵੀ ਪਹਿਰਾਵਾ, ਬਾਈ ਦਾ ਪਹਿਰਾਵਾ ਵੀ ਹੈ, ਬਾਈ ਵਧੀਆ ਲੱਗ ਰਹੇ ਆ। ਆ ਤੁਸੀਂ ਹੰਸਰਾਜ ਵਾਂਗੂ, ਹੰਸ ਵਾਂਗੂ ਬਾਲ ਰੱਖੇ ਹੋਏ, ਜਿਵੇਂ ਮਤਲਬ ਇਹ ਆਪਾਂ ਕਹਿ ਸਕਦੇ ਹਾਂ ਜੀ, ਤੁਸੀਂ ਤੁਹਾਡੀ ਕੀ ਕਾਸਟ ਕੀ ਹੈ ਬਾਈ, ਮਤਲਬ ਜੋਗੀ ਦੇ ਮੁੰਡੇ ਆ?
ਇਹ ਅਸੀਂ ਜੋਗੀਆਂ ਦੇ ਮੁੰਡੇ
ਹੂੰ।
ਆ। ਸ਼ਰਮਚੂ ਪਵਾਲ
ਹੂੰ। ਹੂੰ।
ਆਰਾਣ ਦੀ ਜੰਗ ਹੋਈ, ਇਰਾਨ ਬੜੀ ਜੰਗ ਹੋਈ ਤੇ ਸਾਡੀ ਲੋੜ ਪੈ ਗਈ।
ਹੂੰ। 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 ਅੱਛਾ ਜੀ, ਕੀ ਬਾਤ ਹੈ।
ਸਾਡੀ ਬੜੀ ਲੋੜ ਪਈ,
ਹੂੰ।
ਫੌਜ ਘਟ ਗਈ ਸੀ, ਉਧਰ ਮਰ ਗਈ ਸੀ।
ਹਾਂ। ਹੂੰ।
ਸਾਨੂੰ ਇੱਕ ਥਾਪੜ ਕੇ ਕਿਹਾ ਕਿ ਭਾਈ ਜੋਗੀਆਂ ਨੂੰ ਵੀ ਲੈ ਕੇ ਆਓ,
ਹਾਂ। ਅੱਛਾ।
ਅਸੀਂ ਦਵਾਈ ਬਣਾਉਂਦੇ ਜਾਓ।
ਹੂੰ।
ਪਹਾੜਾਂ ਵੱਲ ਜਾਈਦਾ, ਸਰਮਚੂ ਲੈ ਆਈਦਾ।
ਹੂੰ। ਇੱਕ ਤੁਸੀਂ ਸੱਪ ਰੱਖਦੇ ਹੋ ਕੋਲੇ ਗਲ 'ਚ ਪਾ ਕੇ ਜਾਂ ਟੋਕਰੀ 'ਚ ਪਾ ਕੇ, ਉਹ ਬਈ ਕੀ, ਉਹ ਮਤਲਬ ਕੀ ਸਿੰਬਲ ਹੈ ਉਹਦਾ, ਕਿਉਂ ਰੱਖਦੇ ਹੋ ਕੋਲੇ ਉਹ?
ਉਹ ਜੋਗੀਆਂ ਦੀ ਪਹਿਚਾਣ ਜੋ।
ਹਾਂ, ਇਹਨਾਂ ਦੀ ਕੁੜੀਆਂ ਦੇ ਵਿਆਹ 'ਚ ਵੀ ਦਿੰਦੇ ਹੋ ਤੁਸੀਂ ਉਹ?
ਦੇਖੋ, ਉਹ ਸਾਡਾ ਰਿਵਾਜ, ਜਿਵੇਂ ਤੁਹਾਡਾ ਰਿਵਾਜ
ਹੂੰ। ਹੂੰ।
ਅਸੀਂ ਦਿੰਦੇ।
ਹੂੰ।
ਜਦੋਂ ਕਿਤੇ ਦਵਾਈ ਦੇਣ ਜਾਈਦਾ ਤਾਂ ਕਿਸੇ ਦੇ ਥੋੜਾ ਜਿਹਾ ਪਾ ਦੇਈਦਾ।
ਹੂੰ। ਅੱਛਾ, ਤੁਸੀਂ ਮਤਲਬ ਬਾਈ ਬਹੁਤ ਥੋੜਾ ਫਰਕ ਪੈ ਗਿਆ, ਮਤਲਬ ਪੜ੍ਹੇ ਲਿਖੇ ਹੋ ਗਏ, ਪੜ੍ਹਨ ਲੱਗ ਗਏ ਨਾ।
ਬਹੁਤ ਫਰਕ ਪੈ ਗਿਆ, ਸਾਡੇ ਬੱਚੇ ਪੜ੍ਹਦੇ ਜੋ, ਹੁਣ ਵੀ ਚੰਗੀ ਉਪਲਬਧੀ ਜੋ।
ਹੂੰ। ਹੂੰ।
ਇਸ ਦੇਸ਼ ਦੇ ਵਿੱਚ ਸਭ ਨੂੰ ਅਧਿਕਾਰ ਮਿਲਣਾ ਚਾਹੀਦਾ, ਸਾਨੂੰ ਵੀ ਹੈ।
ਹੂੰ। ਹੂੰ। ਜੇ ਬਈ ਬਿੱਲੇਮਾਰ ਹੋ ਗਏ, ਜੋਗੀ ਹੋ ਗਏ, ਭਾਈਚਾਰਾ ਹੋ ਗਿਆ, ਤੇ ਇਹਨਾਂ ਕੋਲੇ ਕਹਿੰਦੇ ਮਤਲਬ ਵੀ ਰਹਿਣ ਵਾਸਤੇ ਪਹਿਲਾਂ ਘਰ ਨਹੀਂ ਸੀ, ਕੁੱਲੀਆਂ 'ਚ ਰਹਿੰਦੇ ਸੀਗੇ ਜੀ, ਝੋਪੜੀਆਂ ਬਣਾ ਕੇ, ਤੇ ਕਿਤੇ ਇੱਥੇ ਜਾ ਵੜਦੇ ਵਿੱਚ, ਕਿਤੇ ਇੱਥੇ ਜਾ ਵੜੇ। ਹੁਣ ਤੁਹਾਡੇ ਕੋਲੇ ਵਧੀਆ ਮਕਾਨ ਹੈ ਜੀ?
ਹੁਣ ਮਿਹਨਤ ਨਾ ਪਾਇਆ, ਵਰਦੀ ਪਾਈ, ਮਿਹਨਤ ਕੀਤੀ।
ਹੂੰ। ਹੂੰ। ਕਿੰਨੀ ਤਨਖਾਹ ਹੈ ਜੀ ਤੁਹਾਡੀ ਇਸ ਟਾਈਮ?
ਤਨਖਾਹ ਇਸ ਟਾਈਮ 18,000 ਦੇ ਨੇੜੇ ਤੇੜੇ।
18,000 ਰੁਪਏ ਜੀ। ਤੇ ਬਾਲ ਬੱਚੇ ਕਿੰਨੇ ਜੀ ਆਪਣੇ?
ਬਾਲ ਬੱਚੇ ਦੋ, ਮੁੰਡਾ ਤੇ ਕੁੜੀ।
ਦੋ ਬੱਚੇ ਹੈ ਜੀ। ਤੇ ਕਿੱਥੇ ਪੜ੍ਹਦੇ ਆ ਬਾਈ ਜੀ ਉਹ?
ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਦਾ।
ਪ੍ਰਾਈਵੇਟ ਕਿਉਂ ਨਹੀਂ ਲਾਉਂਦੇ ਜੀ? ਸਰਕਾਰੀ ਪ੍ਰਾਈਵੇਟ 'ਚ ਕੀ ਫਰਕ ਲੱਗਿਆ ਤੁਹਾਨੂੰ?
ਪ੍ਰਾਈਵੇਟ ਤੇ ਦੇਖੋ ਜੀ, ਸਰਕਾਰੀ ਹੁਣ ਥੋੜਾ ਜਿਹਾ ਪੰਜਾਬ ਦੇ ਵਿੱਚ ਮਾਹੌਲ ਬਦਲਿਆ,
ਬਦਲ ਗਿਆ ਜੀ, ਬਿਲਕੁਲ।
ਬੜਾ ਚੰਗਾ ਪੜਾਉਂਦੇ ਜੋ।
ਹੂੰ।
ਪ੍ਰਾਈਵੇਟਾਂ ਦੇ ਵਿੱਚ ਬਹੁਤ ਧੱਕੇ, ਬਹੁਤ ਖੱਜਲ ਖਵਾਰੀ, ਪੈਸਾ ਨਹੀਂ ਭਰੀਦਾ ਕਿਸੇ ਤੋਂ।
ਹੂੰ। ਫੀਸਾਂ ਬਹੁਤ, ਫੀਸਾਂ ਬਹੁਤ ਹੈ। ਕਿਤਾਬਾਂ ਬਹੁਤ ਮਹਿੰਗੀਆਂ ਹੋ ਗਈਆਂ।
ਬਹੁਤ ਬਹੁਤ ਮਹਿੰਗੀਆਂ ਕਿਤਾਬਾਂ।
ਹੂੰ। ਹੂੰ।
ਸਾਡਾ ਖਾਨਦਾਨ ਬਹੁਤ ਅੱਗੇ ਵਧ ਰਿਹਾ, ਸਾਡੇ ਬੱਚੇ ਬਹੁਤ ਪੜ੍ਹ ਰਹੇ ਆ।
ਹੂੰ। ਹੂੰ। ਇੱਕ ਹੋਰ ਗਾਣਾ ਆਇਆ ਸੀ ਲਵ ਜੀ ਦਾ, ਕਹਿੰਦਾ ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਉਹ ਐਨਕਾਂ ਤੇ ਮੰਗਦੇ ਮਰਾਸੀ ਸੰਗ ਨਾਲ। ਇਹ ਕੀ ਕਿਉਂ ਗਈ ਇਹ ਗੱਲ ਜੀ? ਮਤਲਬ ਜਿਹੜੇ ਜੋਗੀਆਂ ਦੇ ਮੁੰਡੇ ਆ, ਪੁੱਤਾਂ ਦੀਆਂ ਐਨਕਾਂ ਨਹੀਂ ਲੱਗਦੀਆਂ ਬਾਈ ਜੀ।
ਦੇਖੋ, ਅਸੀਂ ਆਲਤੂ ਫਾਲਤੂ ਕੁਝ ਖਾਂਦੇ ਨਹੀਂ, ਮਿਹਨਤ ਦੀ ਖਾਂਦੇ।
ਹੂੰ ਹੂੰ
ਦੂਜੀ ਗੱਲ, ਜੇ ਕੋਈ ਚੰਗਾ ਖਾਊ ਤਾਂ ਉਹਦੀ ਨਿਗਾਹ ਕਮਜ਼ੋਰ ਨਾ ਹੋਊ।
ਹੂੰ ਹੂੰ
ਅੱਜ ਕੱਲ ਫਾਸਟ ਫੂਡ ਚੱਲ ਪਏ, ਇਹ ਖਾਂਦੇ, ਅਸੀਂ ਨਹੀਂ ਖਾਂਦੇ।
ਹੂੰ ਹੂੰ ਹੂੰ
ਅਸੀਂ ਪੁੱਤ ਜੋਗੀਆਂ ਦੇ, ਦੇਸੀ ਦਵਾਈਆਂ ਬਣਾਈ ਦੀਆਂ, ਨੁਕਤਿਆਂ ਨਾਲ ਬਣਾਈ ਦੀਆਂ, ਜੜੀ ਬੂਟੀਆਂ ਲੈ ਕੇ ਆਈ ਦੀਆਂ, ਅਸੀਂ ਉਹਨਾਂ ਨੂੰ ਵਰਤਦੇ।
ਹੂੰ ਹੂੰ। ਠੀਕ ਹੈ ਜੀ।
ਅੱਜ ਕੱਲ ਮੈਡੀਕਲਾਂ ਤੇ ਕੀ ਵਿਕਦਾ?
ਹੂੰ।
ਨਿਰਾ ਜ਼ਹਿਰ ਵਿਕਦਾ, ਜ਼ਹਿਰ।
ਜ਼ਹਿਰ ਵਿਕਦਾ, ਜ਼ਹਿਰ ਵਿਕਦਾ ਜੀ।
ਅਸੀਂ ਉਹ ਨਹੀਂ ਕਦੇ ਵਰਤਿਆ, ਨਾ ਹੀ ਵਰਤਣਾ।
ਠੀਕ ਹੈ ਜੀ। ਮਤਲਬ ਪਹਿਲਾਂ ਕਹਿੰਦੇ ਸੀਗੇ ਵੀ ਜੋਗੀ ਭਾਈਚਾਰਾ, ਬਿੱਲੇ ਮਾਰ ਭਾਈਚਾਰੇ ਜਿਹੜੇ ਹੈਗੇ ਆ, ਇਹ ਬਿੱਲੇ ਮਾਰ ਕੇ ਖਾਂਦੇ ਆ, ਪਰ ਹੁਣ ਅੱਗੇ ਨਾਲੋਂ ਥੋੜਾ ਕੁਝ ਫਰਕ ਹੈ ਜੀ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਵਧੀਆ ਹੁਣ ਜਿਵੇਂ ਚਿਕਨ ਹੱਟ ਹੈ, ਰੈਸਟੋਰੈਂਟ ਹੈ, ਉੱਥੇ ਆਪਣਾ ਖਾ ਪੀ ਕੇ ਆਉਂਦੇ ਆ ਜੀ। ਮਤਲਬ ਕਿੰਨਾ ਕੁ ਫਰਕ ਹੈ ਜੀ ਅੱਗੇ ਨਾਲੋਂ?
ਵਾਹਿਗੁਰੂ ਦੀ ਕਿਰਪਾ, ਅਸੀਂ ਜਿਸ ਪੰਜਾਬ ਦੇ ਵਿੱਚ ਰਹਿੰਦੇ ਸਭ ਤੋਂ ਪਹਿਲਾਂ ਵਾਹਿਗੁਰੂ ਨੂੰ ਮੰਨਦੇ।
ਹੂੰ ਹੂੰ
ਵਾਹਿਗੁਰੂ ਦੀ ਦੇਣ ਸਾਡੇ ਤੇ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਹੈ ਬਹੁਤ ਵਧੀਆ।
ਹੂੰ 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 ਹੂੰ।
ਅਸੀਂ ਹੁਣ ਵਧੀਆ ਸੁੱਖ ਸ਼ਾਂਤੀ ਨਾਲ ਰਹੀਦਾ।
ਠੀਕ ਹੈ ਜੀ। ਇਹ ਜਿਹੜੀ ਤੁਸੀਂ ਬਾਈ ਬੋਲੀ, ਆਪਾਂ ਤੁਹਾਡੀ ਇੰਟਰਵਿਊ ਕੀਤੀ, ਤੁਹਾਡੀ ਜਿਹੜੀ ਬੋਲੀ ਹੈ ਇਹ ਨਾਰਮਲ ਹੈ ਨਾ? ਕਿਉਂਕਿ ਪਹਿਲਾਂ ਮੈਂ ਪੱਤਰਕਾਰੀ ਕੀਤੀ ਹੈ ਬਾਈ ਜੀ, ਛੋਟੀ ਉਮਰ 'ਚ ਪੱਤਰਕਾਰੀ ਕੀਤੀ ਹੈ।
ਹਾਂਜੀ,
ਫਿਰ ਮੈਂ ਪੰਜਾਬ ਪੁਲਿਸ 'ਚ ਹੋ ਗਿਆ। ਫਿਰ ਮੈਂ ਕਿਹਾ ਚਲੋ ਬਾਈ ਜੀ ਨਾਲ ਗੱਲਬਾਤ ਕਰੀਏ, ਤੇ ਕਿਉਂਕਿ ਆਪਾਂ ਇਹ ਜਿਹੜੀ ਆਪਾਂ ਇੰਟਰਵਿਊ ਕੀਤੀ ਹੈ ਆਪਾਂ ਚੈਨਲ 'ਤੇ ਪਾਉਣੀ ਹੈ ਬੂਟਾ ਗਰਾਰੀ 'ਤੇ, ਵੀ ਚਲੋ ਸਾਰੇ ਭਰਾਵਾਂ ਨੂੰ ਪਤਾ ਲੱਗੇ ਜਿਹੜੇ ਲੋਕ ਕਹਿੰਦੇ ਆ ਬਿੱਲੇ ਮਾਰ ਹੋ ਗਏ ਜਾਂ ਜੋਗੀ ਭਾਈਚਾਰਾ ਹੋ ਗਿਆ, ਮਤਲਬ ਉਹਨਾਂ ਨੂੰ ਕੀ ਹੈ ਛੋਟਾ ਦਰਜਾ ਦਿੱਤਾ ਗਿਆ, ਪਰ ਉਹ ਬੰਦਿਆਂ ਨੇ ਆਪਣੇ ਆਪ ਨੂੰ ਕਿੱਥੋਂ ਤੱਕ ਲੈ ਕੇ ਆਂਦਾ ਹੈ। ਬਾਈ ਹੁਣ ਜੇ ਤੁਸੀਂ ਕਿਸੇ ਦੇ ਜਾ ਕੇ ਛਾਪਾ ਮਾਰੋਗੇ, ਇੱਕ ਤਾਂ ਤੁਹਾਨੂੰ ਉਹ ਆਪਣੀ ਰੀਅਲ ਆਵਾਜ਼ 'ਚ ਮਾਰ ਕੇ ਦਿਖਾ ਦਿਓ, ਪਤਾ ਨਾ ਲੱਗੇ ਵੀ ਅਗਲਾ ਕਹੇ ਵੀ ਯਾਰ ਬਿੱਲੇ ਮਾਰਾਂ ਦਾ ਮੁੰਡਾ ਹੈ। ਜਿਹੜੇ ਬੰਦੇ ਜਾਤੀਵਾਦ ਨੂੰ ਜ਼ਿਆਦਾ ਪ੍ਰਮੋਟ ਕਰਦੇ ਆਪਾਂ ਉਹਨਾਂ ਦੇ ਮੂੰਹ ਤੇ ਚਪੇੜ ਮਾਰਨੀ ਹੈ, ਠੀਕ ਹੈ। ਇੱਕ ਤਾਂ ਉਹ, ਤੇ ਇੱਕ ਜੇ ਪਿਆਰ ਨਾਲ ਆਪਾਂ ਜਾ ਕੇ ਕਿਸੇ ਦੀ ਦੁੱਖ ਤਕਲੀਫ ਸੁਣਨੀ ਹੈ, ਕਿਸੇ ਬਜ਼ੁਰਗ ਨੂੰ ਜਾਂ ਬੁੜੀ ਨੂੰ ਘਰੋਂ ਕੱਢਤਾ, ਉਹਦਾ ਪਿਆਰ 'ਚ ਕਿਵੇਂ ਉਹਨੂੰ ਤੁਸੀਂ ਡੀਲ ਕਰੋਗੇ? ਜੇ ਕੋਈ ਤੁਹਾਡੇ ਸਾਹਮਣੇ ਕੋਈ ਬੰਦਾ ਗੱਲ ਨਹੀਂ ਸੁਣਦਾ, ਉਹਦੇ ਨਾਲ ਕਿਵੇਂ ਗੱਲ ਕਰੋਗੇ? ਇਹ ਸਾਨੂੰ ਜ਼ਰੂਰ ਦੱਸੋ ਬਾਈ, ਕਿਉਂਕਿ ਉਹਨਾਂ ਬੰਦੇ ਨੂੰ ਪਤਾ ਲੱਗ ਜੇ ਵੀ ਜਿਹੜੇ ਬਿੱਲੇ ਮਾਰ ਭਰਾ ਹੈ ਉਹ ਆਪਣੀ ਅਲੱਗ ਪਹਿਚਾਣ ਵੀ ਉਹਨਾਂ ਨੇ ਬਣਾ ਰੱਖੀ ਉਹਨਾਂ ਨੇ।
ਦੇਖੋ ਬਾਈ ਜੀ, ਅਸੀਂ ਜੋ ਪਹਿਲਾਂ ਆਪਣੀ ਆਵਾਜ਼ ਦੇ ਵਿੱਚ ਗੱਲ ਕੀਤੀ
ਹੂੰ।
ਉਹ ਤੁਸੀਂ ਸੁਣ ਹੀ ਲਈ, ਤੁਹਾਨੂੰ ਪਤਾ ਲੱਗ ਹੀ ਗਿਆ।
ਉਹ ਤੁਹਾਡਾ ਸੱਭਿਆਚਾਰ ਹੈ। ਉਹ ਤੁਹਾਡਾ ਸੱਭਿਆਚਾਰ ਕਹਿ ਸਕਦੇ ਹਾਂ ਬਈ, ਹੈ ਨਾ?
ਉਹ ਹੌਲੀ ਹੌਲੀ ਹੁਣ ਕੀ ਹੋ ਰਿਹਾ, ਜਿਵੇਂ ਨਾਰਮਲ ਲੋਕ ਬੋਲਦੇ ਆ, ਅਸੀਂ ਉਦਾਂ ਬੋਲੀਦਾ।
ਬੋਲੋ ਬਾਈ ਫਿਰ ਉਵੇਂ ਪਤਾ ਲੱਗੇ ਤੁਸੀਂ ਵੀ ਉਵੇਂ ਬੋਲ ਸਕਦੇ ਹੋ।
ਸੁਣੋ ਫਿਰ, ਜੇ ਕਿਸੇ ਦੇ ਘਰੇ
ਹੂੰ ਹੂੰ
ਕਿਸੇ ਬਜ਼ੁਰਗ ਮਾਤਾ ਨੂੰ ਘਰੋਂ ਕੱਢੀਦਾ ਤਾਂ ਅਸੀਂ ਜਾਂਦੇ ਹਾਂ, ਨਾਲ ਸਾਡਾ ਸਟਾਫ ਹੁੰਦਾ, ਨਾਲ ਮੈਂ ਹੁੰਦਾ, ਨਾਲ ਮੇਰੇ ਸੀਨੀਅਰ ਹੁੰਦੇ ਆ।
ਹੂੰ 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 ਹੂੰ।
ਜਦੋਂ ਜਾਈਦਾ ਸਭ ਤੋਂ ਪਹਿਲਾਂ ਤਾਂ ਉੱਥੇ ਦੇ ਪਿੰਡ ਦਾ ਚੌਕੀਦਾਰ ਲਈਦਾ।
ਠੀਕ ਹੈ ਜੀ।
ਚੌਕੀਦਾਰ ਨੂੰ ਲੈ ਕੇ ਫਿਰ ਸਰਪੰਚ ਨਾਲ ਵਾਰਤਾਲਾਪ ਕਰੀਦੀ।
ਠੀਕ ਹੈ ਜੀ।
ਫਿਰ ਉੱਥੋਂ ਦੇ ਆਂਢ ਗੁਆਂਢ ਨੂੰ ਪੁੱਛੀਦਾ ਵੀ ਬਾਕੀ ਇਹ ਕਰੈਕਟਰ ਕਿਵੇਂ ਆ ਘਰ ਦਾ ਇਹਨਾਂ ਦਾ।
ਨਹੀਂ, ਤੁਸੀਂ ਮਾਤਾ ਨੂੰ ਕਿਵੇਂ ਇੱਜ਼ਤ ਦਿੰਦੇ ਹੋ ਜੀ? ਸਾਨੂੰ ਉਹ ਇੱਜ਼ਤ ਦੇ ਕੇ ਦਿਖਾਓ ਪਿਆਰ ਨਾਲ।
ਦੇਖੋ ਜੀ, ਮਾਤਾ ਨੂੰ ਇੱਜ਼ਤ ਇਹ ਕਰਕੇ ਦੇਈਦੀ ਆ ਵੀ ਮਾਤਾ ਨੂੰ ਪਹਿਲਾਂ ਬੁਲਾਓ, ਸਤਿ ਸ੍ਰੀ ਅਕਾਲ ਬੁਲਾਓ, ਉਹਨਾਂ ਦਾ ਦੁੱਖ ਸੁੱਖ ਪੁੱਛੋ, ਫਿਰ ਉਹਨਾਂ ਦੀ ਰਿਪੋਰਟ ਤਿਆਰ ਕਰੋ।
ਹਾਂ। ਹੂੰ ਹੂੰ ਹੂੰ
ਰਿਪੋਰਟ ਕਰਨ ਤੋਂ ਤਿਆਰ ਵੱਲ ਕਰਨ ਤੋਂ ਬਾਅਦ ਉਹਨਾਂ ਦਾ ਪੱਖ ਰੱਖੋ, ਉਹਨਾਂ ਦਾ ਹੱਕ ਦਬਾਓ।
ਹੂੰ ਹੂੰ। ਠੀਕ ਹੈ ਜੀ, ਸਹੀ ਹੈ ਜੀ,
ਇਹ ਹੱਕ ਦਬਾ ਕੇ ਅਸੀਂ ਸੁੱਖ ਦਾ ਸਾਹ ਲੈਂਦੇ ਹਾਂ।
ਠੀਕ ਹੈ ਜੀ।
ਸਾਨੂੰ ਇਦਾਂ ਹੀ ਲੱਗਦਾ ਵੀ ਅਸੀਂ ਸਾਰੇ ਪੰਜਾਬ ਦੇ ਵਿੱਚ ਖੁਸ਼ ਰਹਿੰਦੇ ਹਾਂ।
ਤੁਹਾਡੀ ਬਹੁਤ ਵਧੀਆ, ਹਾਂ, ਵਧੀਆ ਕੰਮ ਹੈ ਬਾਈ।
ਤੇ ਹਾਂਜੀ,
ਫਿਰ ਬਾਈ ਜੇ ਤੁਸੀਂ ਕੋਈ ਤਿੰਨ ਪੰਜ ਕਰਦਾ, ਫਿਰ ਉਹ ਦਬਕਾ ਕਿਵੇਂ ਮਾਰਦੇ ਹੋ? ਉਹ ਵੀ ਸਾਨੂੰ ਮਾਰ ਕੇ ਦਿਖਾਓ। ਜੇ ਕੋਈ ਬੰਦਾ ਕਿਸੇ ਦੀ ਚੋਰੀ ਕੀਤੀ ਹੋਈ ਹੈ ਜਾਂ ਉਹ ਸੱਚ ਨਹੀਂ ਮੰਨ ਰਿਹਾ, ਬੋਲ ਰਿਹਾ, ਤੇ ਉਹ ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਕਿਵੇਂ ਦਬਕਾ ਮਾਰੋਗੇ? ਮਾਰੋ ਮਾੜਾ ਜਿਹਾ ਜਾਂਦੀ ਵਾਰ।
ਆਪਣੀ ਆਵਾਜ਼।
ਹਾਂ, ਆਪਣੀ ਬਾਤ ਬਾਈ ਜੀ, ਜੋ ਮਤਲਬ ਤੁਹਾਡੀ ਤੁਸੀਂ ਮਤਲਬ ਰੀਅਲ ਜੋ ਆਪਾਂ ਆਮ ਬੋਲਦੇ ਨੇ, ਮੈਂ ਬੋਲ ਰਿਹਾ, ਉਹ ਥੋੜਾ ਦਬਕਾ ਮਾਰ ਕੇ ਦਿਖਾਓ, ਪਤਾ ਲੱਗ ਜੇ ਲੋਕਾਂ ਨੂੰ ਵੀ ਪੰਜਾਬ ਪੁਲਿਸ ਨੇ ਬਹੁਤ ਤਰੱਕੀ ਬਹੁਤ ਕਰ ਲਈ ਜਿਹੜੇ ਭਰਾ ਹੈ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਓ ਇੱਧਰ ਆ, ਤੇਰੇ ਰੋਜ਼ ਦੇ ਚੋਰੀ ਦੇ ਕਿੱਤੇ ਇਹ ਸਾਥੋਂ ਨਹੀਂ ਦੇਖੇ ਜਾਣੇ। ਰੋਜ਼ ਪੰਜਾਬ ਦੇ ਵਿੱਚ ਬਹੁਤ ਗੰਦ ਪਾਲਿਆ ਤੁਸੀਂ, ਹੁਣ ਦੁਬਾਰੇ ਪਤਾ ਲੱਗੂ ਪੰਜਾਬ ਦੇ ਵਿੱਚ ਕਿੱਦਾਂ ਪੰਜਾਬ ਸੋਨੇ ਦੀ ਚਿੜੀ ਬਣ ਰਹੀ ਹੈ। ਇਹ ਸੋਡਾ ਕਰਕੇ ਬਹੁਤ ਗੰਦ ਪਾਇਆ ਨਾ ਤੁਸੀਂ, ਹੁਣ ਦੇਖਿਓ ਤੁਹਾਡੀਆਂ ਖਿੱਚ ਦੇਗੇ ਲੱਤਾਂ ਅਸੀਂ।
ਲਓ ਜੀ, ਕਿਆ ਬਾਤ ਹੈ ਬਾਈ। ਇਹ ਬਾਈ ਭਰਾ ਹੈ, ਮਤਲਬ ਇਹਨਾਂ ਦਾ ਜਿਹੜਾ ਤੁਸੀਂ ਦੇਖਿਆ, ਇਹਨਾਂ ਨੇ ਬਾਈਆਂ ਨੇ ਆਪਣੇ ਆਪ ਨੂੰ ਇੰਨਾ ਕੁ ਚੇਂਜ ਕਰ ਲਿਆ। ਸੋ ਜਿਹੜੇ ਲੋਕ ਜਾਤੀਵਾਦ ਨੂੰ ਜਾਂ ਧਰਮ ਨੂੰ ਜ਼ਿਆਦਾ ਪ੍ਰਮੋਟ ਕਰਦੇ ਆ, ਉਹਨਾਂ ਤੋਂ ਨਫ਼ਰਤ ਕਰਦੇ ਆ, ਉਹਨਾਂ ਲਈ ਇੱਕ ਅਸੀਂ ਮੈਸੇਜ ਦਿੱਤਾ ਹੈ। ਇਹ ਸਾਡਾ ਭਰਾ ਹੈ ਹਰਪ੍ਰੀਤ ਆਰਟਿਸਟ, ਤੇ ਇਹ ਸਾਡਾ ਵੀਰਾ ਬਾਈ ਜੀ, ਕੀ ਨਾਮ ਆਪਣਾ?
ਸਤਿਗੁਰੂ ਜੀ।
ਸਤਿਗੁਰ ਭਰਾ। ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਧੰਨਵਾਦ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਪੇਜ ਤੋਂ ਤੇ ਚੈਨਲ ਤੋਂ। ਸਤਿ ਸ਼੍ਰੀ ਅਕਾਲ।